ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਤੇ ਗੋਲੀਆਂ ਚੱਲੀਆਂ ਨੇ। ਬੱਸ ਦੀ ਟਾਈਮਿੰਗ ਨੂੰ ਲੈ ਕੇ ਫਾਇਰਿੰਗ ਹੋ ਗਈ ਔਰ ਇਸ ਫਾਇਰਿੰਗ ਦੇ ਵਿੱਚ ਇੱਕ ਸ਼ਖਸ ਦੀ ਮੌਤ ਦੀ ਵੀ ਖਬਰ ਸਾਹਮਣੇ ਆ ਰਹੀ ਹੈ। CCTV ਖੰਗਾਲਣ ਦੀ ਕੋਸ਼ਿਸ਼ ਦੇ ਵਿੱਚ ਹੁਣ ਪੁਲਿਸ ਲੱਗੀ ਹੋਈ ਹੈ, ਜਾਂਚ ਕਰ ਰਹੀ ਹੈ। ਪਰ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ। ਬੱਸ ਦੀ ਟਾਈਮਿੰਗ ਨੂੰ ਲੈ ਕੇ ਬਵਾਲ ਹੋਇਆ ਔਰ ਟਾਈਮਿੰਗ ਦੇ ਵਿਚਾਲੇ ਗੋਲੀ ਚੱਲ ਪਈ ਔਰ ਗੋਲੀ ਚੱਲੀ ਤਾਂ ਇੱਕ ਸ਼ਖਸ ਦੀ ਮੌਤ ਹੋ ਗਈ। ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਤੇ ਪੂਰਾ ਘਟਨਾਕ੍ਰਮ ਵਾਪਰਿਆ ਹੈ। ਹਾਲਾਂਕਿ ਕੋਈ ਹਥਿਆਰ ਲੈ ਕੇ ਬੱਸ ਸਟੈਂਡ ਦੇ ਉੱਤੇ ਕਿਉਂ ਗਿਆ, ਬਹੁਤ ਛੋਟੀ ਜਿਹੀ ਗੱਲ ਹੁੰਦੀ ਹੈ ਬੱਸ ਦੀ ਟਾਈਮਿੰਗ। ਇਹ ਵੀ ਲੱਗ ਰਿਹਾ ਕਿ ਸ਼ਾਇਦ ਪ੍ਰਾਈਵੇਟ ਜਿਹੜੀਆਂ ਬੱਸਾਂ ਜਾਂ ਫਿਰ ਜਿਹੜੇ ਬੱਸਾਂ ਦੇ ਉੱਤੇ ਅੱਡਾ ਇੰਚਾਰਜ ਹੁੰਦੇ ਨੇ, ਉਹਨਾਂ ਦੇ ਵਿਚਾਲੇ ਕੋਈ ਤਕਰਾਰ ਹੋਈ ਹੈ। ਬੱਸਾਂ ਦੇ ਜਿਹੜੇ ਕੰਡਕਟਰ ਹੁੰਦੇ ਨੇ, ਖਾਸ ਤੌਰ ਤੇ ਪ੍ਰਾਈਵੇਟ ਤੇ ਸਰਕਾਰੀ, ਉਹਨਾਂ ਦੇ ਵਿਚਾਲੇ ਵੀ ਤਕਰਾਰ ਆਮ ਤੌਰ ਤੇ ਹੁੰਦੀ ਰਹਿੰਦੀ ਹੈ ਬੱਸਾਂ ਦੀ ਟਾਈਮਿੰਗ ਨੂੰ ਲੈ ਕੇ। ਔਰ ਇੱਕ ਇੱਕ 30-30 ਸਕਿੰਟ ਦਾ ਵੀ ਉੱਥੇ ਰੌਲਾ ਪੈਂਦਾ, ਇੱਕ ਇੱਕ ਮਿੰਟ ਦਾ ਰੌਲਾ ਪੈਂਦਾ ਹੈ ਕਿ ਤੁਸੀਂ ਇੱਕ ਮਿੰਟ ਜ਼ਿਆਦਾ ਸਾਡਾ ਲੈ ਲਿਆ ਜਾਂ ਇੱਕ ਮਿੰਟ ਘੱਟ ਕਰ ਲਿਆ। ਇਸ ਤਰੀਕੇ ਦੇ ਵਿਵਾਦ ਹੁੰਦੇ ਨੇ, ਪਰ ਇਹ ਵਿਵਾਦ ਬਹੁਤ ਵੱਧ ਗਿਆ ਔਰ ਇਸ ਸਭ ਦੇ ਵਿਚਾਲੇ ਗੋਲੀ ਚੱਲ ਪਈ, ਇੱਕ ਸ਼ਖਸ ਦੀ ਮੌਤ ਹੋ ਗਈ। ਰੁਖ ਕਰਦੇ ਹਾਂ ਅੰਮ੍ਰਿਤਸਰ ਤੋਂ, ਅਮਿਤ ਸ਼ਰਮਾ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਹੋਏ ਨੇ। ਅਮਿਤ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ, ਬੱਸ ਸਟੈਂਡ ਦੇ ਉੱਤੇ ਕੀ ਕੁਝ ਹੋਇਆ?
ਜੀ ਗੌਰਵ, ਬਿਲਕੁਲ ਬੱਸ ਸਟੈਂਡ ਦੀ ਗੱਲ ਕਰੀਏ ਤੇ ਪਹਿਲੀ ਵਾਰ ਵਿਵਾਦ ਨਹੀਂ ਹੈ ਕਿ ਜਦੋਂ ਇਹ ਸਾਰਾ ਵਿਵਾਦ ਜਿਹੜਾ ਗੋਲੀਆਂ ਤੱਕ ਪੁੱਜਿਆ ਹੈ। ਇਸ ਤੋਂ ਪਹਿਲਾਂ ਵੀ ਕਈ ਇਹੋ ਜਿਹੇ ਜਿਹੜੇ ਝੜਪਾਂ ਆਈਆਂ ਵਾ ਤੇ ਅੱਜ ਜਿਹੜੀ ਝੜਪ ਸਾਹਮਣੇ ਆਈ ਹੈ, ਸਭ ਤੋਂ ਇੱਕ ਕੱਲ੍ਹ ਬੱਸ ਸਰਵਿਸ ਦੇ ਨਾਲ ਨਾਲ ਇੱਕ ਹੋਰ ਬੱਸ ਸਰਵਿਸ ਜਿਸ ਦਾ ਨਾਮ ਹਾਲੇ ਤੱਕ ਖੁਲਾਸਾ ਨਹੀਂ ਹੋ ਪਾਇਆ ਵਾ, ਉਹਨਾਂ ਦੀ ਦੋਵੇਂ ਬੱਸਾਂ ਦੀ ਟਾਈਮਿੰਗ ਤੋਂ ਲੈ ਕੇ ਝਗੜਾ ਹੋਇਆ ਵਾ, ਜਿਸ ਤੋਂ ਬਾਅਦ ਦੂਸਰੀ ਬੱਸ ਸਰਵਿਸ ਦੁਆਰਾ ਲਗਾਤਾਰ 10 ਤੋਂ 12 ਰਾਉਂਡ ਬੱਸ ਸਟੈਂਡ ਦੇ ਅੰਦਰ ਹੀ ਫਾਇਰਿੰਗ ਕੀਤੀ ਗਈ ਹੈ। ਜਿਸ ਵੇਲੇ ਕਾਫੀ ਭੀੜ ਸੀ, ਜਿਸ ਵੇਲੇ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਵੇਲੇ ਬੱਸ ਸਟੈਂਡ ਦੇ ਉੱਪਰ ਕਾਫੀ ਸਵਾਰੀਆਂ ਵੀ ਖੜੀਆਂ ਸੀ, ਜਿਸ ਤੋਂ ਬਾਅਦ ਕੱਲ੍ਹ ਉਹ ਬੱਸ ਦੇ ਇੱਕ ਮੁਲਾਜ਼ਮ ਦੀ ਮੌਕੇ ਤੇ ਮੌਤ ਹੋਈ ਹੈ। ਕਰੀਬ 4-5 ਗੋਲੀਆਂ ਉਸ ਨੂੰ ਲੱਗੀਆਂ ਵਾ। ਹਾਲਾਂਕਿ ਆਰੋਪੀ ਜਿਹੜੇ ਮੌਕੇ ਤੋਂ ਫਰਾਰ ਹੋਏ ਆ। ਜਿਹੜੀ ਹੁਣ ਤੱਕ ਗੱਲ ਸਾਹਮਣੇ ਆਈ ਹੈ ਕਿ ਸਾਰਾ ਵਿਵਾਦ ਟਾਈਮਿੰਗ, ਬੱਸ ਦੀ ਟਾਈਮਿੰਗ ਨੂੰ ਲੈ ਕੇ ਹੋਇਆ। ਇੱਕ ਮਿੰਟ ਜ਼ਿਆਦਾ ਬੱਸ ਦੁਆਰਾ ਉੱਥੇ ਆਪਣੇ ਸਟੈਂਡ ਤੇ ਜ਼ਰੂਰ ਖੜਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸਨੇ ਖੂਨੀ ਰੂਪ ਲਿੱਤਾ ਵਾ। ਪੁਲਿਸ ਦੁਆਰਾ ਦਰਜ ਕਰ ਲਿੱਤਾ ਗਿਆ ਵਾ ਤੇ ਨਾਲ ਹੀ ਬੱਸ ਸਟੈਂਡ ਦੇ ਸਾਰੇ CCTV ਨੂੰ ਖੰਗਾਲਿਆ ਜਾ ਦੇ ਅੰਦਰ ਕਾਫੀ CCTV ਕੈਮਰੇ ਲੱਗੇ ਆ। ਪੁਲਿਸ ਦੀ ਪੈਣੀ ਨਜ਼ਰ ਜ਼ਰੂਰ ਰਹਿੰਦੀ ਹੈ। ਪੁਲਿਸ ਸਾਰੇ ਨੂੰ ਖੰਗਾਲਣ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੈ ਤੇ ਪੁਲਿਸ ਦੁਆਰਾ ਕਿਹਾ ਜਾ ਰਿਹਾ ਕਿ ਜਲਦੀ ਆਰੋਪੀਆਂ ਨੂੰ ਫੜਿਆ ਜਾਏਗਾ। ਜੀ ਗੌਰਵ।
ਠੀਕ ਹੈ, ਤਾਂ ਮੁਲਜ਼ਮਾਂ ਨੂੰ ਫੜਿਆ ਜਾਏਗਾ, ਪੁਲਿਸ ਇਹ ਕਹਿ ਰਹੀ ਹੈ। ਸ਼ੁਕਰੀਆ ਅਮਿਤ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਤੇ ਗੋਲੀ ਚੱਲਣ ਦੀ ਘਟਨਾ ਵਾਪਰੀ ਹੈ। ਇੱਕ ਘਟਨਾ ਕੱਲ ਵਾਪਰੀ ਸੀ ਬੰਗਾ ਦੇ ਵਿੱਚ, ਨਵਾਂ ਸ਼ਹਿਰ ਦੇ ਵਿੱਚ, ਉੱਥੇ ਵੀ ਬੱਸ ਸਟੈਂਡ ਦੇ ਉੱਤੇ ਹੀ ਗੋਲੀਆਂ ਚੱਲੀਆਂ ਸਨ ਤੇ ਅੱਜ ਇੱਕ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ। ਅੰਮ੍ਰਿਤਸਰ ਤਾਂ ਬਹੁਤ ਹੀ ਤੁਸੀਂ ਕਹੋ ਕਿ ਵਿਅਸਤ ਰਹਿਣ ਵਾਲਾ ਪੂਰਾ ਬੱਸ ਸਟੈਂਡ ਹੈ, ਸਿਫਤੀ ਦਾ ਘਰ ਹੈ। ਗੁਰੂ ਨਗਰੀ ਦੇ ਵਿੱਚ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਲੋਕ ਪਹੁੰਚਦੇ ਨੇ, ਬੱਸਾਂ ਦੇ ਜ਼ਰੀਏ ਵੀ ਪਹੁੰਚਦੀ ਹੈ ਸੰਗਤ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ, ਤੇ ਉੱਥੇ ਕੋਈ ਬਹੁਤੀ ਵੱਡੀ ਗੱਲ ਵੀ ਨਹੀਂ ਹੁੰਦੀ ਟਾਈਮਿੰਗ ਨੂੰ ਲੈ ਕੇ, ਪਰ ਮਾਮਲਾ ਕਈ ਵਾਰੀ ਗੁੱਸੇ ਦੇ ਵਿੱਚ ਇੰਨਾ ਅੱਗੇ ਨਿਕਲ ਜਾਂਦਾ ਕਿ ਫਿਰ ਵਾਪਸ ਮੁੜ ਨਹੀਂ ਹੁੰਦਾ, ਤਾਂ ਉਹੀ ਹੁੰਦਾ ਹੋਇਆ ਨਜ਼ਰ ਆਇਆ। ਔਰ ਕਾਬਲੇ ਗੌਰ ਹੈ ਕਿ ਅੰਮ੍ਰਿਤਸਰ ਬੱਸ ਸਟੈਂਡ ਦੇ ਉੱਤੇ ਕਤਲ ਦੀ ਘਟਨਾ ਇਹ ਵਾਪਰੀ ਹੈ, ਗੋਲੀ ਚੱਲੀ ਹੈ, ਟਾਈਮਿੰਗ ਨੂੰ ਲੈ ਕੇ, ਬੱਸ ਦੀ ਟਾਈਮਿੰਗ ਨੂੰ ਲੈ ਕੇ ਬਵਾਲ ਹੋਇਆ ਸੀ ਤੇ ਉਸ ਤੋਂ ਬਾਅਦ ਇੱਕ ਸ਼ਖਸ ਦੀ ਮੌਤ ਹੋ ਗਈ।